ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਹੈ ਜਿਹੜੇ ਕਿ ਲੋਕ ਜ਼ਿੰਦਗੀ 'ਚ ਹੰਕਾਰ ਬੜਾ ਕਰਦੇ ਆ। ਕਈਆਂ ਨੂੰ ਆਪਦੇ ਪੈਸੇ ਦਾ ਹੰਕਾਰ ਹੁੰਦਾ, ਕਈਆਂ ਨੂੰ ਆਪਦੀ ਪਾਵਰ ਤੇ ਕਈਆਂ ਨੂੰ ਆਪਦੀ ਤਰੱਕੀ ਦਾ ਵੀ ਹੰਕਾਰ ਹੁੰਦਾ। ਸੋ ਦੋਸਤੋ, ਆਪਾਂ ਹੰਕਾਰ ਜਦੋਂ ਆਉਣਾ, ਉਦੋਂ ਆਪਾਂ ਨੂੰ ਕੀ ਕਰਨਾ ਚਾਹੀਦਾ, ਕਿਵੇਂ ਹੰਕਾਰ ਤੋਂ ਬਚਣਾ, ਸਾਰਾ ਕੁਝ ਵੀਡੀਓ 'ਚ ਦੱਸਾਂਗੇ। ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਪੁਰਾਣੇ ਸਮੇਂ ਦੀ ਗੱਲ ਹੁੰਦੀ ਹੈ, ਇੱਕ ਰਾਜ ਭਾਗ ਦੇ ਵਿੱਚ ਇੱਕ ਰਾਜਾ, ਜਿਸ ਦੇ ਕਿ ਇੱਕ ਧੀ ਹੁੰਦੀ ਹੈ ਤੇ ਉਸ ਦੇ ਕੋਈ ਪੁੱਤਰ ਨਹੀਂ ਹੁੰਦਾ। ਉਸ ਰਾਜੇ ਨੂੰ ਬੜਾ ਹੀ ਅਫਸੋਸ ਹੁੰਦਾ ਕਿ ਉਹ ਆਪਣਾ ਰਾਜ ਭਾਗ ਕਿਸ ਨੂੰ ਸੰਭਾਲੇਗਾ, ਕਿਹੜਾ ਉਹ ਇਨਸਾਨ ਹੋਏਗਾ ਜਿਸ ਦੇ ਨਾਲ ਆਪਣੀ ਧੀ ਦਾ ਵਿਆਹ ਕਰੇਗਾ ਤੇ ਉਸ ਨੂੰ ਰਾਜ ਭਾਗ ਸੰਭਾਲ ਸਕੇ। ਇੱਕ ਦਿਨ ਉਹ ਰਾਜਾ ਕੀ ਕਰਦਾ, ਆਪਣੇ ਮੰਤਰੀਆਂ ਨੂੰ ਕਹਿੰਦਾ ਕਿ ਅਗਲੇ ਦਿਨ ਸਵੇਰ ਨੂੰ ਜਿਹੜਾ ਵੀ ਬੰਦਾ ਇਸ ਰਾਜ ਭਾਗ ਦੇ ਵਿੱਚ ਨਵਾਂ ਪ੍ਰਵੇਸ਼ ਕਰੇਗਾ, ਜਿਹੜਾ ਵਿਅਕਤੀ ਬਾਹਰੋਂ ਇਸ ਰਾਜ ਭਾਗ 'ਚ ਨਵਾਂ ਆਏਗਾ, ਉਸ ਨੂੰ ਆਪਾਂ ਇਹ ਰਾਜ ਭਾਗ ਸਾਰਾ ਸੰਭਾਲ ਦੇਣਾ, ਤੁਸੀਂ ਉਸ ਵਿਅਕਤੀ ਨੂੰ ਮੇਰੇ ਕੋਲ ਲੈ ਕੇ ਆਉਣਾ। ਤਾਂ ਅਗਲੇ ਦਿਨ ਉਦਾਂ ਹੀ ਹੁੰਦਾ, ਉਹਦੇ ਮੰਤਰੀ ਸ਼ੰਤਰੀ ਰਾਜੇ ਦੇ ਤੇ ਸਿਪਾਹੀ ਇੱਕ ਵਿਅਕਤੀ ਨੂੰ ਫਟੇ ਪੁਰਾਣੇ ਕੱਪੜਿਆਂ ਦੇ ਵਿੱਚ, ਫਟੇ ਪਾਟੇ ਕੱਪੜਿਆਂ ਦੇ ਵਿੱਚ ਲਿਆ ਕੇ ਰਾਜੇ ਦੇ ਸਾਹਮਣੇ ਪੇਸ਼ ਕਰ ਦਿੰਦੇ ਆ ਤੇ ਕਹਿੰਦੇ ਆ ਕਿ ਇਹ ਵਿਅਕਤੀ ਅੱਜ ਪਹਿਲਾਂ, ਸਭ ਤੋਂ ਪਹਿਲਾਂ ਇਸ ਰਾਜ ਭਾਗ ਦੇ ਵਿੱਚ ਅੰਦਰ ਐਂਟਰ ਹੋਇਆ। ਤਾਂ ਰਾਜਾ ਉਸ ਵਿਅਕਤੀ ਨੂੰ ਸਾਰਾ ਆਪਦਾ ਰਾਜ ਭਾਗ ਸੰਭਾਲ ਦਿੰਦਾ ਤੇ ਆਪਣੀ ਬੇਟੀ ਦਾ ਵਿਆਹ ਵੀ ਉਸ ਮੁੰਡੇ ਦੇ ਨਾਲ ਕਰ ਦਿੰਦਾ। ਜਿਹੜਾ ਉਹ ਲੜਕਾ ਹੁੰਦਾ, ਉਹ ਰਾਜ ਭਾਗ ਨੂੰ ਸੰਭਾਲਦਾ, ਬੜੇ ਹੀ ਵਧੀਆ ਢੰਗ ਦੇ ਨਾਲ ਚਲਾਉਂਦਾ। ਹੌਲੀ ਹੌਲੀ ਉਸ ਨੂੰ ਸਭ ਕੁਝ ਪਤਾ ਲੱਗਦਾ ਕਿ ਇਸ ਰਾਜ ਭਾਗ ਨੂੰ ਕਿਵੇਂ ਆਪਾਂ ਕੰਮ ਕਰਨਾ, ਕਿਵੇਂ ਇਸ ਨੂੰ ਸੰਭਾਲਣਾ, ਤੇ ਜਿਸ ਦੇ ਕਾਰਨ ਉਹ ਬਹੁਤ ਵਧੀਆ ਢੰਗ ਦੇ ਨਾਲ ਸਾਰੇ ਰਾਜ ਭਾਗ ਨੂੰ ਸੰਭਾਲਦਾ। ਸਮਾਂ ਪੈਂਦਾ, ਸਮਾਂ ਪੈਣ ਤੋਂ ਬਾਅਦ ਉਹ ਜਿਹੜਾ ਰਾਜਾ ਹੁੰਦਾ, ਉਸ ਦੀ ਵੀ ਮੌਤ ਹੋ ਜਾਂਦੀ ਆ। ਉਸ ਦੀ ਮੌਤ ਹੋਣ ਤੋਂ ਬਾਅਦ ਵੀ ਉਹ ਉਸ ਨੂੰ ਹੋਰ ਜ਼ਿੰਮੇਵਾਰੀ ਵੱਧ ਜਾਂਦੀ ਆ ਉਸ ਰਾਜੇ ਦੇ ਉੱਪਰ, ਜਿਹੜਾ ਕਿ ਰਾਜਾ ਨਵਾਂ ਬਣਿਆ ਹੁੰਦਾ। ਤੇ ਉਹ ਬਹੁਤ ਵਧੀਆ ਢੰਗ ਦੇ ਨਾਲ ਜਦੋਂ ਰਾਜ ਭਾਗ ਨੂੰ ਚਲਾਈ ਜਾਂਦਾ, ਤਾਂ ਇੱਕ ਦਿਨ ਉਸਦੇ ਮੰਤਰੀ ਦੇਖਦੇ ਨੇ ਕਿ ਫਲਾਨੀ ਚੀਜ਼ ਦੀ ਚਾਬੀ, ਫਲਾਨੇ ਖਜ਼ਾਨੇ ਦੀ ਚਾਬੀ ਮੇਰੇ ਕੋਲ ਆ, ਫਲਾਨੇ ਖਜ਼ਾਨੇ ਦੀ ਚਾਬੀ ਫਲਾਨੀ ਜਗ੍ਹਾ ਦੀ ਉਸ ਬੰਦੇ ਦੂਜੇ ਮੰਤਰੀ ਕੋਲੇ ਆ। ਤਾਂ ਰਾਜੇ ਨੂੰ ਦੇਖਦੇ ਆ ਕਿ ਰਾਜਾ ਹਰ ਹਫ਼ਤੇ ਬਾਅਦ ਇੱਕ ਕੋਠੜੀ ਦੇ ਵਿੱਚ ਜਾਂਦਾ, ਉਹ ਕੋਠੜੀ ਦੇ ਜਿੰਦੇ ਦੀ ਚਾਬੀ ਜਿਹੜਾ ਰਾਜਾ ਆਪਦੇ ਕੋਲ ਰੱਖਦਾ, ਜਿਹੜਾ ਨਵਾਂ ਰਾਜਾ ਬਣਿਆ ਹੁੰਦਾ। ਉਹ ਕੋਠੜੀ ਦੇ ਵਿੱਚ ਹਫ਼ਤੇ ਬਾਅਦ ਜਾਂਦਾ, ਉਸ ਦੇ ਵਿੱਚ ਅੰਦਰ ਵੜਦਾ ਤੇ 15-20 ਮਿੰਟ ਅੰਦਰ ਰਹਿੰਦਾ, ਉਸ ਤੋਂ ਬਾਅਦ ਕੋਠੜੀ ਨੂੰ ਜਿੰਦਾ ਲਾ ਕੇ ਚਾਬੀ ਆਪਦੇ ਕੋਲ ਹੀ ਰੱਖਦਾ। ਉਹ ਜਿਹੜੇ ਮੰਤਰੀ ਹੁੰਦੇ ਆ, ਉਹਨਾਂ ਨੂੰ ਬੜਾ ਇਦਾਂ ਲੱਗਿਆ ਰਹਿੰਦਾ ਕਿ ਇਹ ਰਾਜ ਭਾਗ ਦਾ ਸਭ ਤੋਂ ਵੱਡਾ ਖਜ਼ਾਨਾ ਉਸ ਕੋਠੜੀ ਵਿੱਚ ਹੀ ਆ, ਜਿਹਦੀ ਕਿ ਚਾਬੀ ਰਾਜਾ ਆਪਦੇ ਕੋਲ ਹੀ ਰੱਖਦਾ। ਜਿਹੜੇ ਖਜ਼ਾਨੇ ਦੀ ਚਾਬੀ ਸਾਨੂੰ ਦਿੱਤੀ ਆ, ਇਹ ਤਾਂ ਖਜ਼ਾਨੇ ਉਹਦੇ ਸਾਹਮਣੇ ਬਹੁਤ ਘੱਟ ਹੋਣਗੇ, ਬਹੁਤ ਛੋਟੇ ਹੀ ਹੋਣਗੇ। ਤੇ ਉਹ ਜਦੋਂ ਮੰਤਰੀ ਸ਼ੰਤਰੀ ਇਹ ਗੱਲਾਂ ਚੱਲਦੀਆਂ, ਤਾਂ ਉਹ ਇੱਕ ਦਿਨ ਰਾਜੇ ਨੂੰ ਪੁੱਛਦੇ ਆ ਕਿ ਰਾਜਾ ਸਾਹਿਬ, ਤੁਸੀਂ ਉਸ ਕੋਠੜੀ ਵਿੱਚ ਕੀ ਕਰਨ ਜਾਂਦੇ ਹੋ? ਉਸ ਕੋਠੜੀ ਵਿੱਚ ਅਜਿਹਾ ਕੀ ਆ ਕਿ ਤੁਸੀਂ ਹਰ ਹਫ਼ਤੇ ਉੱਥੇ ਜਾਂਦੇ ਹੋ? ਰਾਜੇ ਨੂੰ ਇਹ ਸੁਣ ਕੇ ਬੜਾ ਹੀ ਗੁੱਸਾ ਵੀ ਆ ਜਾਂਦਾ ਤੇ ਉਹ ਉਸ ਮੰਤਰੀ ਨੂੰ ਕਹਿੰਦਾ ਕਿ ਇਹ ਗੱਲ ਪੁੱਛਣ ਦਾ ਤੈਨੂੰ ਕੋਈ ਹੱਕ ਨਹੀਂ, ਤੂੰ ਆਪਣੇ ਕੰਮ ਤੱਕ ਮਤਲਬ ਰੱਖ।
ਇਹ ਗੱਲ ਸੁਣ ਕੇ ਉਹ ਮੰਤਰੀ ਜਿਹੜਾ ਹੁੰਦਾ, ਉਸ ਨੂੰ ਹੋਰ ਵੀ ਇਦਾਂ ਮਹਿਸੂਸ ਹੋਣ ਲੱਗ ਜਾਂਦਾ ਕਿ ਵਾਕਈ ਉਸ ਵਿੱਚ ਕੋਈ ਵੱਡਾ ਖਜ਼ਾਨਾ ਹੋਏਗਾ ਜਿਹੜਾ ਕਿ ਰਾਜਾ ਮੈਨੂੰ ਦੱਸ ਨਹੀਂ ਰਿਹਾ। ਉਹ ਇਹ ਗੱਲ ਜਦੋਂ ਸਾਰੇ ਕਿਤੇ ਫੈਲ ਜਾਂਦੀ ਹੈ ਤਾਂ ਹੌਲੀ-ਹੌਲੀ ਇਸ ਗੱਲ ਦਾ ਰਾਣੀ ਨੂੰ ਵੀ ਪਤਾ ਲੱਗਦਾ, ਜਿਹੜੀ ਕਿ ਉਹ ਰਾਜੇ ਦੀ ਕੁੜੀ ਇਸ ਰਾਜੇ ਦੇ ਨਵੇਂ ਰਾਜੇ ਨਾਲ ਵਿਆਹੀ ਹੁੰਦੀ ਹੈ। ਉਹ ਰਾਣੀ ਉੱਠ ਕੇ ਆਉਂਦੀ ਆ ਤਾਂ ਉਹ ਸਾਰੇ ਮੰਤਰੀ ਸ਼ੰਤਰੀਆਂ ਨੂੰ ਲੈ ਕੇ ਉਸ ਰਾਜੇ ਦੇ ਕੋਲ ਆਉਂਦੀ ਆ, ਕਹਿੰਦੀ ਕਿ ਤੁਸੀਂ ਇਸ ਕੋਠੜੀ ਦੇ ਬਾਰੇ ਸਾਨੂੰ ਦੱਸੋ ਕਿ ਇਸ ਵਿੱਚ ਕੀ ਹੈ, ਇਸ ਅੰਦਰ ਅਜਿਹਾ ਕੀ ਹੈ ਜਿਹੜਾ ਤੁਸੀਂ ਸਾਨੂੰ ਕਿਸੇ ਨੂੰ ਵੀ ਦੱਸ ਨਹੀਂ ਰਹੇ ਹੁੰਦੇ। ਤਾਂ ਉਹ ਰਾਜਾ ਜਦੋਂ ਉਸ ਕੋਠੜੀ ਦੀ ਚਾਬੀ ਜਿੰਦਾ ਖੋਲ੍ਹ ਕੇ ਅੰਦਰ ਵੜਦਾ ਤਾਂ ਉਸ ਵਿੱਚ ਸਾਰੇ ਜਣੇ ਜਦੋਂ ਜਾ ਕੇ ਦੇਖਦੇ ਆ ਤਾਂ ਬਾਹਰ ਨਿਕਲੇ ਹੁੰਦੇ ਆ, ਉਸ ਵਿੱਚ ਕੁਝ ਵੀ ਨਹੀਂ ਹੁੰਦਾ, ਉਹ ਕੋਠੜੀ ਖਾਲੀ ਹੁੰਦੀ ਆ। ਤਾਂ ਉਹ ਆ ਕੇ ਰਾਜੇ ਨੂੰ ਪੁੱਛਦੇ ਆ ਕਿ ਫਿਰ ਜਦੋਂ ਕੋਠੜੀ ਖਾਲੀ, ਇਸ ਵਿੱਚ ਕੁਝ ਵੀ ਨਹੀਂ, ਤਾਂ ਤੁਸੀਂ ਇਸ ਵਿੱਚ ਕੀ ਕਰਨ ਜਾਂਦੇ ਹੋ? ਤੁਸੀਂ ਇਸ ਵਿੱਚ ਅੰਦਰ ਕੀ ਦੇਖਣ ਜਾਂਦੇ ਹੋ? ਤਾਂ ਰਾਜਾ ਜਿਹੜਾ ਉਸ ਸਮੇਂ ਜਦੋਂ ਉਹ ਰਾਜ ਭਾਗ ਦੇ ਵਿੱਚ ਐਂਟਰ ਹੁੰਦਾ, ਉਹਦੇ ਫਟੇ ਪੁਰਾਣੇ ਕੱਪੜੇ ਪਾਏ ਹੁੰਦੇ ਆ। ਉਸਨੇ ਉਹ ਕੱਪੜੇ ਇੱਕ ਟਰੰਕ ਦੇ ਵਿੱਚ ਸੰਭਾਲ ਕੇ ਰੱਖੇ ਹੁੰਦੇ ਆ। ਉਹ ਜਾਂਦਾ ਅੰਦਰੋਂ ਉਸ ਕੋਠੜੀ ਦੇ ਵਿੱਚੋਂ ਉਹ ਕੱਪੜੇ ਫਟੇ ਪੁਰਾਣੇ ਆਪਣੇ ਬਾਹਰ ਕੱਢ ਕੇ ਲਿਆਉਂਦਾ ਤੇ ਸਾਰਿਆਂ ਨੂੰ ਕਹਿੰਦਾ ਕਿ ਮੈਂ ਆਹ ਕੱਪੜਿਆਂ ਨੂੰ ਦੇਖਣ ਜਾਂਦਾ। ਜਦੋਂ ਮੈਨੂੰ ਹੰਕਾਰ ਹੋ ਜਾਂਦਾ, ਜਦੋਂ ਮੈਂ ਇਹ ਸੋਚਦਾ ਕਿ ਮੇਰੇ ਕੋਲ ਐਡਾ ਰਾਜ ਭਾਗ ਆ, ਇੰਨੀ ਵੱਡੀ ਮੇਰੇ ਕੋਲ ਪਾਵਰ ਆ, ਜਦੋਂ ਵੀ ਮੈਨੂੰ ਹੰਕਾਰ ਹੁੰਦਾ ਤਾਂ ਮੈਂ ਉਹ ਹੰਕਾਰ ਨੂੰ ਖਤਮ ਕਰਨ ਦੀ ਖਾਤਰ ਉਸ ਕੋਠੜੀ ਵਿੱਚ ਆਪਣਾ ਉਹ ਜੋ ਫਟਿਆ ਪੁਰਾਣੇ ਕੱਪੜੇ ਜਿਹੜੇ ਮੇਰੇ ਪਹਿਲੇ ਦਿਨ ਰਾਜਾ ਬਣਨ ਤੋਂ ਪਹਿਲਾਂ ਪਾਏ ਸੀ, ਮੈਂ ਉਹ ਜਦੋਂ ਦੇਖਦਾ ਤਾਂ ਮੈਨੂੰ ਇਹ ਜਿਹੜਾ ਹੰਕਾਰ ਹੁੰਦਾ, ਸਾਰਾ ਹੰਕਾਰ ਮੇਰਾ ਨਿਕਲ ਜਾਂਦਾ। ਮੈਂ ਇਸ ਹੰਕਾਰ ਚੋਂ ਬਾਹਰ ਨਿਕਲ ਆਉਂਦਾ, ਮੈਨੂੰ ਆਪਣੀ ਕਾਬਲੀਅਤ, ਆਪਣੇ ਆਪ ਦਾ ਪਤਾ ਲੱਗ ਜਾਂਦਾ ਕਿ ਮੈਂ ਕੀ ਚੀਜ਼ ਆ, ਮੈਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਜਦੋਂ ਇਹ ਗੱਲ ਸਾਰਿਆਂ ਨੂੰ ਪਤਾ ਲੱਗਦੀ ਹੈ ਤਾਂ ਸਾਰੇ ਹੀ ਬੜੇ ਸ਼ਰਮਿੰਦਾ ਹੋ ਜਾਂਦੇ ਨੇ ਤੇ ਉਹ ਵੀ ਰਾਜੇ ਦੀ ਗੱਲ ਨੂੰ ਮੰਨ ਕੇ ਆਪਣਾ ਹੰਕਾਰ ਤਿਆਗ ਦਿੰਦੇ ਨੇ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕਦੇ ਵੀ ਪਾਵਰ ਦਾ, ਕਦੇ ਵੀ ਆਪਣੇ ਪੈਸੇ ਦਾ ਤੇ ਕਦੇ ਵੀ ਆਪਣੇ ਸਰੀਰ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਜਦੋਂ ਵੀ ਤੁਹਾਨੂੰ ਕਿਤੇ ਜ਼ਿੰਦਗੀ ਵਿੱਚ ਹੰਕਾਰ ਹੋਵੇ ਤਾਂ ਆਪਣੇ ਪੁਰਾਣੇ ਸਮੇਂ ਨੂੰ ਉਸ ਟਾਈਮ ਯਾਦ ਕਰ ਲਿਆ ਕਰੋ, ਕਿਉਂਕਿ ਜੇਕਰ ਤੁਸੀਂ ਉੱਦਾਂ ਹੀ ਹੰਕਾਰ ਕਰੋਗੇ ਤਾਂ ਤੁਹਾਡੇ ਰਹਿਣ ਵਾਲੇ ਨੇੜੇ ਤੇੜੇ ਦੇ ਲੋਕ ਤੁਹਾਤੋਂ ਪਿੱਛੇ ਹੋਣ ਲੱਗ ਜਾਣਗੇ ਕਿ ਅਸੀਂ ਇਹਦੇ ਤੋਂ ਕੀ ਲੈਣਾ, ਇਹਨੂੰ ਤਾਂ ਆਪਣੇ ਹੰਕਾਰ ਤੱਕ ਹੀ ਮਤਲਬ ਆ। ਸੋ ਦੋਸਤੋ, ਜ਼ਿੰਦਗੀ ਵਿੱਚ ਕਦੇ ਵੀ ਹੰਕਾਰ ਨਾ ਕਰਿਆ ਕਰੋ, ਆਪਣੀ ਜ਼ਿੰਦਗੀ ਦੇ ਵਿੱਚ ਨੀਵੇਂ ਰਹਿ ਕੇ ਚੱਲੋ ਤਾਂ ਕਿ ਆਲੇ ਦੁਆਲੇ ਦੇ ਲੋਕ ਵੀ ਤੁਹਾਡੇ ਨਾਲ ਪਿਆਰ ਰੱਖਣ, ਤੁਹਾਡੇ ਨਾਲ ਮਿਲ ਜੁਲ ਕੇ ਰਹਿਣ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।